ਠੀਕ ਹੈ ਵੀਰੇ ਸਾਰਿਆਂ ਨੂੰ। ਸਾਡੇ ਕੋਲ ਨਾ ਐਵੇਂ ਜਿਵੇਂ ਹੁਣ 1500 2000 ਰੁਪਏ ਦੀ ਰੇਂਜ ਦੇ ਵਿੱਚ ਜੁੱਤੀਆਂ ਦੇ ਕੱਟ ਸਾਈਜ਼ਸ ਪਏ ਹੁੰਦੇ ਆ। ਸੋ ਇੱਥੇ ਸਾਡੇ ਕੋਲ ਜਗ੍ਹਾ ਦੀ ਬੜੀ ਪ੍ਰੋਬਲਮ ਆਉਂਦੀ ਹੈ, ਰੈਂਟ ਬਹੁਤ ਜ਼ਿਆਦਾ ਆ। ਸੋ ਤੁਹਾਨੂੰ ਆ ਪ੍ਰੀਤ ਆ, ਮੇਰਾ ਛੋਟਾ ਭਰਾ ਸੇਲਜ਼ਮੈਨ ਆ, ਉਹ ਤੁਹਾਨੂੰ ਇੱਕ ਇੱਕ ਸਾਈਜ਼ ਦੱਸ ਦੂਗਾ 8, 9, 10 ਦੇ। ਨੰਬਰ ਸਿਰਫ ਡਬਲ ਨੰਬਰ ਰਹੂਗਾ 9779158769। ਸਕਰੀਨਸ਼ਾਟ ਲੈ ਕੇ ਭੇਜ ਦਿਓ। ਜਿਵੇਂ ਹੁਣ ਆ 2000 ਦੀ ਜੁੱਤੀ ਹੈ, 7 ਨੰਬਰ ਪਈ ਆ, ਤੁਹਾਨੂੰ 800 ਰੁਪਏ ਦੀ ਦੇ ਦਾਂਗੇ, ਪਰ ਇਹ ਚੇਂਜ ਨਹੀਂ ਹੋਣੀ। ਜੇ ਤੁਸੀਂ 7 ਮੰਗਿਆ, ਇਹਨਾਂ ਨੇ 7 ਹੀ ਭੇਜਿਆ, ਠੀਕ ਹੈ, ਤਾਂ ਚੇਂਜ ਨਹੀਂ ਹੋਣੀ, ਉਸ ਹਿਸਾਬ ਨਾਲ ਆਰਡਰ ਕਰਿਓ। 60 ਤੋਂ 70% ਤੋਂ ਵੱਧ ਲੈਸ ਹੋਊਗੀ। ਸਕਰੀਨਸ਼ਾਟ ਮਾਰ ਕੇ 9779158769 ਤੇ ਭੇਜ ਦਿਓ। ਅਗਲੀ ਗੱਲ ਤੁਹਾਡੇ ਨਾਲ ਪ੍ਰੀਤ ਕਰੂਗਾ ਜੀ, ਉਹ ਦੇਖ ਲਿਓ।
ਹਲੋ ਵੀਰੇ, ਆਰਟੀਕਲ ਚੈੱਕ ਕਰਾ ਦਿਓ। ਜਿਹੜਾ 6 ਨੰਬਰ 'ਚ ਵੀਰੇ, ਉਹ 7 'ਚ ਨਹੀਂ ਮਿਲਣਾ, ਜਿਹੜਾ 7 'ਚ ਹੋਊਗਾ, ਉਹ 6 'ਚ ਨਹੀਂ ਮਿਲਣਾ। ਵੀਰੇ, ਆਰਟੀਕਲ ਚੈੱਕ ਕਰਾ ਦਿਓ ਸਾਰੇ। ਹਲੋ, ਆ ਚੈੱਕ ਕਰਾ ਦਿਓ ਵੀਰੇ ਸਾਰੇ। ਜਿਵੇਂ ਆ ਮਿਲ ਜਾਣਗੇ ਵੀਰੇ, ਗੁੱਚੀ ਦਾ ਮਿਲ ਜੂਗਾ, ਲੇਸੀ ਵਾਲਾ ਮਿਲ ਜੂਗਾ ਜੀ। ਇਹ ਸਾਰੇ 700 ਦੀ ਰੇਂਜ 'ਚ ਹੋਣਗੇ। ਇੱਕ ਆਪਣੇ ਕੋਲ ਚਲਸੀ ਆਊਗਾ ਵੀਰੇ, ਇਹ ਹੋਊਗਾ 800 ਦੀ ਰੇਂਜ 'ਚ। ਆ ਵੀਰੇ, 6 ਨੰਬਰ ਦੇ ਮਾੜਾ ਰੇਂਜ ਕਰਾ ਦੇ ਇਹਨਾਂ ਨੂੰ। ਇਦੋਂ ਅੱਗੇ ਆ ਜਾਣਾ ਵੀਰੇ 7 ਨੰਬਰ 'ਚ। 7 ਨੰਬਰ 'ਚ ਮਿਲ ਜਾਣਗੀਆਂ ਤੁਹਾਨੂੰ, ਵਧੀਆ ਡਿਜ਼ਾਈਨਿੰਗ ਹੈ ਵੀਰੇ। ਇਹ ਡਾਕਟਰ ਸੋਲ ਕਿਤਾਬੇ ਹੋਣਗੇ, ਬਿਲਕੁਲ ਲਾਈਟ ਵੇਟ ਜੁੱਤੀ ਹੋਊਗੀ ਵੀਰੇ, ਨਾ ਸਲਿੱਪ ਕਰੂਗੀ, ਜਿੱਦਾਂ ਮਰਜ਼ੀ ਪਾਈ ਜਾਓ ਡੇਲੀ ਤੁਸੀਂ ਜੁੱਤੀ। ਹਲੋ, ਲੇਸ ਵਾਲੀ ਵੀ ਮਿਲ ਜੂਗੀ ਜਿੰਨਾ ਡੇਲੀ ਰੂਟੀਨ ਲਈ ਪਾਉਣੀ ਹੈ। ਤੋਂ ਬਾਅਦ ਕਰਾ ਦਿਓ ਵੀਰੇ 9 ਨੰਬਰ 'ਚ। ਹਲੋ, ਆ ਬੈਗ ਓਪਨ ਵੀ ਮਿਲ ਜੂਗਾ 9 ਨੰਬਰ 'ਚ ਤੁਹਾਨੂੰ। ਤੋਂ ਬਾਅਦ ਮਿਲ ਜੂਗੀ ਲੈਦਰ ਦੀ, ਪਿਓਰ ਲੈਦਰ ਦੀ ਜੁੱਤੀ ਮਿਲ ਜੂਗੀ, ਇਹਦੇ ਨਾਲ ਸਾਈਨਰ ਵੀ ਹੋਊਗਾ ਵੀਰੇ। ਤੋਂ ਮਿਲ ਜੂਗੀ ਗੁੱਚੀ ਦੀ, ਜਿਵੇਂ ਇਦਾਂ ਹੀ ਸਲੀਨ ਦੀ ਜੁੱਤੀ ਪਾਉਣੀ ਪਸੰਦ ਕਰਦੇ ਨੇ ਜ਼ਿਆਦਾਤਰ ਲੋਕੀ। ਹਲੋ, ਲੇਸੀ ਵਾਲੀਆਂ ਮਿਲ ਜਾਣਗੀਆਂ ਜੀ, ਗੁੱਚੀ ਦੀ ਮਿਲ ਜੂਗੀ। ਹਲੋ, ਚਲਸੀ ਆ। ਇਹਦਾ ਰੇਟ ਵੇਚਿਆ ਹੋਇਆ ਵੀਰੇ ਆਪਾਂ 2200 ਦਾ, ਇਹ ਤੁਹਾਨੂੰ 1200 ਦਾ ਪਊਗਾ ਜੀ। ਬਾਕੀ ਜੁੱਤੀ ਪਊਗੀ ਤੁਹਾਨੂੰ 700 800 ਦੀ ਰੇਂਜ ਦੇ ਵਿੱਚ ਵਿੱਚ, ਉਹ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ। 10 ਨੰਬਰ 'ਚ ਆਰਟੀਕਲ ਚੈੱਕ ਕਰਾ ਦੇ ਵੀਰੇ। 10 ਨੰਬਰ 'ਚ ਮਿਲ ਜਾਣਗੇ ਤੁਹਾਨੂੰ ਬੈਗ ਓਪਨ ਦੇ ਤਿੰਨ ਕਲਰ ਮਿਲ ਜਾਣਗੇ ਜੀ, ਬਲੈਕ, ਟੈਨ, ਬਰਾਊਨ। ਤੇ ਉਹ ਤੋਂ ਬਾਅਦ ਜੁੱਤੀ ਮਿਲ ਜੂਗੀ ਵੀਰੇ ਤੁਹਾਨੂੰ, ਚੈੱਕ ਕਰੋ। ਆ ਚੈੱਕ ਕਰਾ ਦੇ ਵੀਰੇ। ਹਲੋ, ਤੇ ਵਿੱਚ ਚਲਸੀ ਮਿਲ ਜੂਗਾ ਤੁਹਾਨੂੰ ਜੀ। ਆਜੋ ਵੀਰੇ, 10 ਨੰਬਰ ਚੈੱਕ ਕਰਾਓ। ਆ ਲਓ ਵੀਰੇ, 10 ਨੰਬਰ ਚੈੱਕ ਕਰੋ। ਆ ਲਓ। ਇਹ ਹੋਣਗੇ ਵੀਰੇ 10 ਨੰਬਰ 'ਚ। ਤੇ ਸਕਰੀਨਸ਼ਾਟ ਲੈ ਕੇ ਵੀਰੇ ਤੁਸੀਂ ਭੇਜ ਸਕਦੇ ਹੋ। ਔਰ ਰੇਂਜ ਹੋਊਗੀ ਵੀਰੇ ਇਹਨਾਂ ਦੀ 700 800 ਦੇ ਵਿੱਚ ਵਿੱਚ। ਇਸ ਤੋਂ ਬਾਅਦ ਆਪਣਾ ਕੋਲੇ ਆ ਜਾਣਾ ਵੀਰੇ 11 12 ਨੰਬਰ 'ਚ ਹੀ। ਆ ਲਓ, ਇਹ ਮਿਲ ਜੂਗਾ ਵੀਰੇ 12 ਨੰਬਰ 46 ਜੀ। ਇਹ ਮਿਲ ਜੂ 45 11 ਨੰਬਰ, ਇਹ 'ਚ ਵੀ ਮਿਲ ਜੂ 46। ਇਹ 11 12 ਨੰਬਰ 'ਚ ਆ ਜਾਣੀ ਹੈ ਵੀਰੇ। ਇੱਕ ਆ ਜੂਗੀ ਇਹਨਾਂ ਵਿੱਚ ਵਿਦਆਊਟ ਲੇਸ। ਆ ਲਓ, ਧੰਨਵਾਦ ਜੀ।